ਦਾ ਆਪਣਾ ਬਚਾ ਹੀ ਭਗਤਬੀਰ ਸਿੰਘ ਸਵਾ ਕ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ 21 21 ਪਿਛਲੀ 21 ਨੂੰ ਇਹਦਾ ਐਕਸੀਡੈਂਟ ਹੋ ਗਿਆ ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ 5 ਦਿਨ ਇਹ ਹਸਪੀਟਲ ਜਿੰਦਗੀ ਨਾਲ ਜੂਝਦਾ ਰਿਹਾ ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ ਬੜਾ ਹੀ ਹੌਨਹਾਰ ਤੇ ਨੇ ਇੱਕ ਬਚਾ ਹੀ ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਪਾਣਾ ਵਰਤਾਤਾ ਕਦੀ ਅਸੀਂ ਸੋਚਿਆ ਵੀ ਨਹੀਂ ਕਿ ਐਡੀ ਵਧੀਆ ਰੂਪ ਰੱਬ ਸਾਡੇ ਕੋ ਖੋ ਕੇ ਲੈ ਜਾਵੇਗਾ ਬੜਾ ਨੇਕ ਬੱਚਾ ਹੀ ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਜੋ ਕਿ ਵਾਟਰ ਸਪਲਾਈ ਚ ਨੌਕਰੀ ਕਰਦੇ ਸੋ ਇਹ ਕੱਲਾ ਕੱਲਾ ਹੀ ਘਰ ਦਾ ਆਸਰਾ ਉਹ ਵੀ ਰੱਬ ਨੇ ਖੋ ਲਿਆ ਤੇ ਹੋਰ ਕੀ ਤੁਹਾਨੂੰ ਮੈਂ ਕਹਿ ਸਕਦਾ ਕਿੰਨੀ ਵਧੀਆ ਇਹ ਬੱਚਾ ਕਿੰ ਕਿੰਨ੍ਹੇ ਸਾਲ ਦਾ ਹੈ ਮੇਰਾ ਸਟੱਡੀ ਵੀ ਜੇ ਸਟੱਡੀ ਵੀ ਤੇ ਕਿਹਾ ਸੀ ਇਹਦੀ ਦਸੰਬਰ ਤੱਕ ਸਟੱਡੀ ਜਿਹੜੀ ਪੂਰੀ ਹੋਣੀ ਹੈ ਤਾਂ ਲੋਕੀਂਸ ਤਰਾ ਪਤਾ ਲੱਗਾ ਕਿ ਇਲਾਕਾ ਇਹ ਕੰਮ ਤੇ ਜਾ ਰਿਹਾ ਤੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇਦਾਂ ਇਦਾਂ ਭਗਤ ਵੀਰ ਸਿੰਘ ਦੀ ਭਗਤ ਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ ਇਹਨੂੰ ਕੈਹਲ ਕੇ ਰਿ ਹਸਪੀਟਲ ਚ ਐਡਮਿਟ ਕਰਵਾਇਆ ਗਿਆ ਸਾਨੂੰ ਉਹਦੇ ਦੋਸਤਾਂ ਨੇ ਦੱਸਿਆ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ ਬਤਰਾ ਘੰਟਿਆਂ ਚ ਬੱਚੇ ਦੀ ਦਦ ਬਹੁਤੀ ਜਿਹੜੀ ਆਪਣੇ ਮਾਪੇਓ ਦੇ ਕੋਲ ਪਹੁੰਚਣੀ ਚਾਹੀਦੀ ਆ ਹੋਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ ਚ ਸਰਵਿਸ ਕਰਦੇ ਸੀ ਇੱਕੋ ਇੱਕ ਬੇਟੀ ਰਹਿ ਗਈ ਆ ਅਸੀਂ ਇਹੋ ਹੀ ਮੰਗ ਕਰਦੇ ਆ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ ਦੋਵੇਂ ਮਾਮਾ ਧੀਆਂ ਹੀ ਰਹਿ ਗੀਆਂ ਨੇ ਦਾ ਆਪਣਾ ਬੱਚਾ ਭਗਤਬੀਰ ਸਿੰਘ ਸਵਾ ਗਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ 21 21 ਪਿਛਲੇ ਕੀ ਨੂੰ ਇਹਦਾ ਐਕਸੀਡੈਂਟ ਹੋ ਗਿਆ ਕੰਮ ਤੇ ਜਾ ਰਿਹਾ ਸੀ ਤੇ ਉਹ ਜ ਸਮਾ ਜਿਹੜਾ ਵਾ 2-4 ਦਿਨ ਪਾਣ ਦਿਨੇ ਹਸਪੀਟਲ ਜਿੰਦਗੀ ਨਾਲ ਜੂਝਦਾ ਰਿਹਾ ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ ਬੜਾ ਹੀ ਹੌਨ ਹਾਰ ਤੇ ਨੇਕ ਬਚਾ ਹੀ ਮਾਲਕ ਨੇ ਪਤਾ ਨਹੀਂ ਕਿਦਾਂ ਦਾ ਪਾਣਾ ਵਰਤਾਤਾ ਕਦੀ ਅਸੀਂ ਸੋਚਿਆ ਵੀ ਨਹੀਂ ਕਿ ਐਡੀ ਵਧੀਆ ਰੂਪ ਰੱਬ ਸਾਡੇ ਕੋਲੋਂ ਖੋ ਕੇ ਲੈ ਜਾਵੇਗਾ ਬੜਾ ਨੇਕ ਬਚਾ ਹੀ ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਜੋ ਕਿ ਵਾਟਰ ਸਪਲਾਈ ਚ ਨੌਕਰੀ ਕਰਦੇ ਸੋ ਇਹ ਕਲਾ ਕਲਾ ਹੀ ਕਰਦਾ ਆਸਰਾ ਉਹ ਵੀ ਰੱਬ ਨੇ ਖੋਲਿਆ ਤੇ ਹੋਰ ਕੀ ਧੰਨ ਮੈਂ ਕਹਿ ਸਕਦਾ ਮੈਂ ਇਹ ਬਚਾਈ ਕੀ ਕਿਸਾਲ ਦਾ ਹੈ ਮੇਰਾ ਸਟੱਡੀ ਵੀ ਜੇ ਤੇ ਸਟੱਡੀ ਵੀ ਜੇ ਤੇ ਕਿਹਾ ਸੀ ਇਹਦੀ ਦਸੰਬਰ ਤੱਕ ਸਟੱਡੀ ਜਿਹੜੀ ਪੂਰੀ ਹੋਣੀ ਹੈ ਤਾਂ ਲੋਕ ਇਸ ਤਰ੍ਹਾਂ ਪਤਾ ਲੱਗਾ ਕਿ ਇਲਾਤ ਇਹ ਕੰਮ ਤੇ ਜਾ ਰਿਹਾ ਤੇ ਦੋਸਤਾਂ ਨੇ ਫੋਨ ਕਾਲ ਕੀਤੀ ਤੇ ਇਦਾਂ ਇਦਾਂ ਭਗਤ ਵੀਰ ਸਿੰਘ ਦੀ ਭਗਤ ਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ ਇਹਨੂੰ ਕੈਲਗਰੀ ਹਸਪੀਟਲ ਚ ਐਡਮਿਟ ਕਰਵਾਇਆ ਗਿਆ ਸਾਨੂੰ ਉਹਦੇ ਦੋਸਤਾਂ ਨੇ ਦੱਸਿਆ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ ਬਤਰਾ ਘੰਟਿਆਂ ਚ ਬੱਚੇ ਦੀ ਡੱਦ ਬੋਦੀ ਜਿਹੜੀ ਆਪਣੇ ਮਾਪੇਓ ਦੇ ਕੋਲ ਪਹੁੰਚਣੀ ਚਾਹੀਦੀ ਆ ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ ਚ ਸਰਵਿਸ ਕਰਦੇ ਸੀ ਇੱਕੋ ਇੱਕ ਬੇਟੀ ਰਹਿ ਗਈ ਆ ਅਹੀਂ ਹੋਇਜ਼ ਮੰਗ ਕਰਦੇ ਆ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ ਦੋਵੇਂ ਮਾਮਾ ਧੀਆਂ ਹੀ ਰਹਿ ਗਈਆਂ ਨੇ